ਦੋਸਤੋ, ਕਹਿੰਦੇ ਪਟਿਆਲੇ ਦੇ ਵਿੱਚ ਤੇਂਦੂਆ ਵਣ ਵਿਭਾਗ ਵੱਲੋਂ ਫੜ ਲਿਆ ਗਿਆ, ਪਰ ਕੀ ਹੈ ਸੱਚ? ਤੁਸੀਂ ਪਹਿਲਾਂ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰਦੇ ਹਾਂ।
ले लो टाइम से, लोग आ जाएंगे फिर इकट्ठे। ये तो ये घूम।
ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖੀ ਆ, ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਵੀ ਤੇਂਦੂਆ ਸੀ ਜਿਹੜਾ ਲੰਗ ਪਿੰਡ ਦੇ ਵਿੱਚ ਸੀਗਾ, ਉਹ ਫੜਿਆ ਗਿਆ, ਪ੍ਰਸ਼ਾਸਨ ਨੇ ਇਹਨੂੰ ਫੜ ਲਿਆ। ਕਈ ਯੂਟਿਊਬ ਚੈਨਲਾਂ ਦੇ ਉੱਤੇ ਇਹ ਵੀਡੀਓ ਪੋਸਟ ਕੀਤੀ ਗਈ ਆ, ਉਹਦੇ ਉੱਤੇ ਲਿਖਿਆ ਵੀ ਇਹ ਜਿਹੜਾ ਪਟਿਆਲੇ ਦੇ ਵਿੱਚ ਤੇਂਦੂਆ ਆਇਆ ਸੀ, ਉਹ ਪ੍ਰਸ਼ਾਸਨ ਵੱਲੋਂ ਫੜ ਲਿਆ ਗਿਆ। ਪਰ ਦੋਸਤੋ, ਇਹ ਬਿਲਕੁਲ ਵੀ ਸੱਚ ਨਹੀਂ ਹੈਗਾ, ਕਿਉਂਕਿ ਜਿਹੜਾ ਤੇਂਦੂਆ ਗਾ ਹਲੇ ਤੱਕ ਉਹ ਵਣ ਵਿਭਾਗ ਵੱਲੋਂ ਨਹੀਂ ਫੜਿਆ ਗਿਆ, ਕਿਉਂਕਿ ਤੇਂਦੂਆ ਹਲੇ ਤੱਕ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈਗਾ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ, ਪਿੰਡ ਲੰਗ ਦੇ ਵਿੱਚ ਵੀ ਹੈ। ਇਸ ਤੋਂ ਇਲਾਵਾ ਜ਼ਿਲ੍ਹਾ ਸੰਗਰੂਰ ਦੇ ਗੱਗੜਪੁਰ ਨਾਲ ਲੱਗਦੇ ਪਿੰਡ ਘਰਾਚੋਂ ਦੇ ਵਿੱਚ ਵੀ ਤੇਂਦੂਆ ਦੇਖਿਆ ਗਿਆ। ਲੋਕਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਹੈਗਾ, ਕਿਉਂਕਿ ਤੇਂਦੂਆ ਹਾਲੇ ਤੱਕ ਵਣ ਵਿਭਾਗ ਵੱਲੋਂ ਨਹੀਂ ਫੜਿਆ ਗਿਆ ਤੇ ਖੇਤਾਂ ਦੇ ਵਿੱਚ ਮੋਟਰਾਂ ਦੇ ਉੱਤੇ ਜ਼ਿਮੀਂਦਾਰ ਭਾਈਚਾਰੇ ਵੱਲੋਂ ਆਪਣੀਆਂ ਮੋਟਰਾਂ ਦੇ ਉੱਤੇ ਪਿੰਜਰੇ ਲਗਾਏ ਗਏ ਨੇ। ਵਣ ਵਿਭਾਗ ਤੋਂ ਉਹਨਾਂ ਨੇ ਮੰਗ ਕੀਤੀ ਸੀ ਪਿੰਜਰਿਆਂ ਦੀ, ਤਾਂ ਵਣ ਵਿਭਾਗ ਨੇ ਉੱਥੇ ਆ ਕੇ ਪਿੰਜਰੇ ਲਗਾ ਦਿੱਤੇ ਨੇ। ਦੋਸਤੋ, ਹਾਲੇ ਤੱਕ ਤੇਂਦੂਆ ਨਹੀਂ ਫੜਿਆ ਗਿਆ। ਇਹ ਜਿਹੜੀ ਵੀਡੀਓ ਆ, ਇਹ ਕਿਸੇ ਹੋਰ ਸਟੇਟ ਦੀ ਆ। ਤੁਸੀਂ ਇਸ ਵੀਡੀਓ ਦੀ ਭਾਸ਼ਾ ਤੋਂ ਸਮਝ ਸਕਦੇ ਹੋ ਕਿ ਇਹ ਇਸ ਦੇ ਵਿੱਚ ਹਿੰਦੀ ਬੋਲ ਰਹੇ ਨੇ। ਤਾਂ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਵਰਦੀ ਵੀ ਹੋਰ ਤਰ੍ਹਾਂ ਦੀ ਪਾਈ ਹੋਈ ਹੈ, ਨਾਲ ਉਹਨਾਂ ਦੇ ਆਰਮੀ ਹੈ। ਇਸ ਕਰ ਇਹ ਜਿਹੜੀ ਵੀਡੀਓ ਹੈ ਕਿਸੇ ਹੋਰ ਸਟੇਟ ਦੀ ਲੱਗ ਰਹੀ ਹੈ। ਇਸ ਕਰਕੇ ਦੋਸਤੋ, ਤੁਸੀਂ ਅਫਵਾਹਾਂ 'ਤੇ ਯਕੀਨ ਨਾ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੀ ਵੀਡੀਓ ਨੂੰ ਪੂਰੀ ਦੇਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਹੋਰ ਅਪਡੇਟ ਆਉਂਦੀ ਹੈ, ਕੋਈ ਤੇਂਦੂਏ ਬਾਰੇ ਇਨਫੋਰਮੇਸ਼ਨ ਸਾਨੂੰ ਮਿਲਦੀ ਆ, ਤਾਂ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਜ਼ਰੂਰ ਸ਼ੇਅਰ ਕਰਕੇ ਦੱਸਾਂਗੇ। ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।